ਇਹਨਾਂ ਦੀ ਕੋਈ ਵਾਸ਼ਿੰਗ ਟਾਈਮ ਸਿਰ ਨਹੀਂ ਆ ਰਹੀ ਜੀ। ਪਚਵੰਜਾ ਹੈ ਜੀ। ਬੱਚੇ ਸਕਿਨ ਦੀ ਪ੍ਰੋਬਲਮ ਨਾਲ ਇੰਨੇ ਜ਼ਿਆਦਾ ਬਿਮਾਰ ਨੇ। ਉਹਨਾਂ ਨੇ ਵਾਰਡਨ ਨੂੰ ਇਸ ਤਰ੍ਹਾਂ ਕਦਰ ਆਰਡਰ ਦਿੰਦੀ ਹੈ ਕਿ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਬੱਚਿਆਂ ਦੀ ਚੈਕਿੰਗ ਕਰੀ ਜਾਂਦੀ ਹੈ, ਉਹਨਾਂ ਦੇ ਕੱਪੜੇ ਉਤਾਰੇ ਜਾਂਦੇ ਆ ਪ੍ਰਿੰਸੀਪਲ ਦੇ ਆਰਡਰ ਦੇ ਅਕੋਰਡਿੰਗ, ਠੀਕ ਹੈ ਨਾ? ਹੁਣ ਤੁਸੀਂ ਦੱਸੋ ਕਿ ਇਹ ਜਾਇਜ਼ ਹੈ? ਬੱਚੇ ਸਾਡੇ ਤਿੰਨ ਮਹੀਨੇ ਦੇ ਘਰੇ ਬੈਠੇ ਨੇ। ਤੇਰਾਂ ਨਵੰਬਰ ਦੇ ਬੱਚਿਆਂ ਦੀ ਵਾਸ਼ਿੰਗ ਗਈ ਹੈ, ਹਜੇ ਤੱਕ ਵਾਸ਼ਿੰਗ ਵਾਪਸ ਨਹੀਂ ਆਈ। ਕੱਪੜਾ ਅਗਰ ਖੋ ਜਾਵੇ ਤਾਂ ਕਹਿੰਦੇ ਅਸੀਂ ਕੋਈ ਜ਼ਿੰਮੇਵਾਰ ਨਹੀਂ। ਜੇ ਪੜ੍ਹਾਈ 'ਚ ਨੰਬਰ ਘੱਟ ਆ ਜਾਣ, ਕਹਿੰਦੇ ਅਸੀਂ ਕੋਈ ਜ਼ਿੰਮੇਵਾਰ ਨਹੀਂ। ਫਿਰ ਅਸੀਂ ਬੱਚਾ ਅੰਦਰ ਕਿਉਂ ਛੱਡਿਆ ਜੀ? ਫਿਰ ਤਾਂ ਅਸੀਂ ਆਪ ਆਪਣੀ ਪੜ੍ਹਾ ਲਈ, ਚੰਡੀਗੜ੍ਹ ਹੀ ਪੜ੍ਹਾ ਲਈ। ਇਸ ਤਾਂ ਕੋਈ ਵੀ ਜ਼ਿੰਮੇਵਾਰੀ ਕਹਿੰਦੇ ਮੇਰੀ ਨਹੀਂ ਹੈ, ਤੁਹਾਡੀ ਹੈ। ਅਸੀਂ ਇਸ ਪ੍ਰਿੰਸੀਪਲ ਨੂੰ ਚਾਹੁੰਦੇ ਨਹੀਂ ਹੈ ਜੀ, ਜੇ ਸਾਡੇ ਬੱਚਾ ਭਵਿੱਖ ਚਾਹੁੰਦੇ ਹੋ।
ਮੈਂ ਤੁਹਾਡਾ ਹੱਲ ਕਰੂੰਗਾ। ਫਿਰ ਉਹਨਾਂ ਕਹਿੰਦੇ ਜੀ ਇਲੈਕਸ਼ਨ ਆ ਗਏ, ਆਹ ਹੋ ਗਿਆ ਜੀ, ਇਹ ਹੋ ਗਿਆ ਜੀ। ਸਰ, ਮੈਂ ਤਾਂ ਇਹ ਮੰਗ ਕਰਦੇ ਹਾਂ, ਜੇ ਤਾਂ ਰੱਖੜਾ ਸਾਹਿਬ ਚਲਾ ਸਕਦੇ ਆ ਤਾਂ ਠੀਕ ਹੈ, ਨਹੀਂ ਤਾਂ ਤੁਹਾਡੇ ਐਜ਼ ਤੁਸੀਂ ਸਾਡੇ ਏਰੀਏ ਦੇ ਹੋ ਸਰ, ਅਸੀਂ ਤੁਹਾਡੇ ਤੋਂ ਇਹੀ ਫਰਿਆਦ ਕਰਾਂਗੇ ਕਿ ਸਾਨੂੰ ਸੁਣੋ। ਤੁਸੀਂ ਅਨਾਉਂਸ ਕੀਤਾ ਭਗਵੰਤ ਮਾਨ ਸਾਹਿਬ ਨੇ ਯੂਨੀਵਰਸਿਟੀ ਦਾ, ਬਹੁਤ ਵਧੀਆ ਉਪਰਾਲਾ ਹੈ ਸਰ। ਅੱਜ ਸਾਡੇ ਕੋਲ ਇੱਕ ਸੌ ਤਰੇਹਠ ਏਕੜ ਜਗ੍ਹਾ ਪਈ ਹੈ ਸਰ। ਸਰ, ਉਹ 'ਚੋਂ ਕੁਛ ਆ ਮਾਰਸ਼ਲ ਨੂੰ ਵੀ ਦਿੱਤੀ ਹੋਈ ਹੈ। ਹਾਂਜੀ, ਉਹ ਤੁਸੀਂ ਮੇਰੇ ਤੋਂ ਜ਼ਿਆਦਾ ਜਾਣਦੇ ਹੋ, ਇਹ ਉੱਥੇ ਬਣ ਸਕਦਾ ਸਰ। ਜੇ ਸਾਡਾ ਟਰਸਟ ਨਹੀਂ ਚਲਾ ਸਕਦਾ, ਸਾਡੀ ਫਰਿਆਦ ਇਹੀ ਹੈ ਕਿ ਤੁਸੀਂ ਇਹਨੂੰ ਟੇਕ ਪੰਜਾਬ ਸਰਕਾਰ ਟੇਕ ਓਵਰ ਕਰੇ। ਤੇ ਕੋਈ ਪ੍ਰੋਗਰਾਮ ਨਹੀਂ ਹੋ ਰਿਹਾ, ਐਨੂਅਲ ਫੰਕਸ਼ਨ ਨਹੀਂ ਹੋ ਰਿਹਾ, ਸਟਾਫ ਨੂੰ ਜਲੀਲ ਕੀਤਾ ਜਾ ਰਿਹਾ। ਮੈਨੂੰ ਪੰਦਰਾਂ ਸਾਲ ਹੋ ਗਏ ਆ ਐਜ਼ I T head ਹੈ, ਮੇਰੇ ਪਰ ਇੰਨਾ ਕੁ ਵਿਸ਼ਵਾਸ ਨਹੀਂ ਹੈ, ਮੈਨੂੰ ਆ ਵੈਬਸਾਈਟ ਦੇ ਪਾਸਵਰਡ ਦੇ ਦੇ। ਐਗਜ਼ਾਮੀਨੇਸ਼ਨ ਸੈੱਲ ਹੈ ਸਰ ਸਾਡਾ ਮੇਨ, ਇੱਕ ਡਿਪਾਰਟਮੈਂਟ ਹੁੰਦਾ ਹੈ ਜਿੱਥੇ ਸਾਰਾ ਐਗਜ਼ਾਮੀਨੇਸ਼ਨ ਕੰਟਰੋਲ ਹੁੰਦਾ, ਰਿਜ਼ਲਟ ਬਣਨਾ, ਸਭ ਕੁਝ ਬਣਨਾ। ਉੱਥੇ ਇਹ ਕਹਿ ਰਹੇ ਆ, ਉੱਥੇ ਡਬਲ ਜੰਦਾ ਲਗਾ ਦਿੱਤਾ ਗਿਆ, ਕੋਈ ਸਟਾਫ ਨਹੀਂ ਜਾਏਗਾ ਉੱਥੇ, ਬੰਦ ਕਰ ਦਿਓ। ਰਿਜ਼ਲਟ ਕਿੱਦਾਂ ਬਣੇਗਾ ਸਰ? ਸਾਡੇ ਕੋਆਰਡੀਨੇਟਰ ਸਾਹਿਬ ਜਿਹੜੇ ਕੈਮਿਸਟਰੀ ਪੜ੍ਹਾਉਂਦੇ ਨੇ ਸਰ, ਬਾਰ੍ਹਵੀਂ ਕਲਾਸ ਨੂੰ ਪੜ੍ਹਾਉਂਦੇ ਨੇ, ਦਸਵੀਂ ਨੂੰ ਪੜ੍ਹਾਉਂਦੇ ਨੇ, ਅੱਜ ਬੱਚੇ ਵੀ ਬਿਆਨ ਦੇ ਕੇ ਗਏ ਨੇ ਕਿ ਆਪਣਾ ਸਾਨੂੰ ਤਿੰਨ ਦਿਨਾਂ 'ਚ ਚਾਰ ਚਾਰ ਪੀਰੀਅਡ ਲੈ ਕੇ ਚਾਰ ਯੂਨਿਟਾਂ ਖਤਮ ਕਰਾ ਦਿੱਤੀਆਂ ਗਈਆਂ। ਸਰ, ਸਵੇਰ ਤੋਂ ਬੈਠ ਜਾਂਦੇ ਨੇ ਅੰਦਰ ਪ੍ਰਿੰਸੀਪਲ ਆਫਿਸ ਦੇ ਵਿੱਚ ਸ਼ਾਮ ਤੱਕ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੰਨੀ ਕਿਹੜੀ ਮੀਟਿੰਗ ਚੱਲ ਰਹੀ, ਸਾਨੂੰ ਤਾਂ ਇਹ ਨਹੀਂ ਸਮਝ ਆਉਂਦਾ। ਅਸੀਂ ਕੋਈ ਮੁੱਦਾ ਰੱਖਣ ਜਾਂਦੇ ਆਪਣਾ ਕਿ ਸਰ ਆਹ ਸਾਨੂੰ ਇਹਦੇ ਦਿੱਕਤ ਹੈ, ਛੁੱਟੀ ਮੰਗੋ ਉਹ ਤੇ ਦਿੱਕਤ ਹੈ, ਕਿਸੇ ਫੰਕਸ਼ਨ ਤੇ ਜਾਣਾ ਸਰ ਅਸੀਂ, ਉੱਥੇ ਹਰਾਸ ਕਰ ਰਹੇ, ਇਹਨਾਂ ਦੀ ਛੁੱਟੀ ਲਟਕਾ ਕੇ ਰੱਖੋ, ਇਹਨਾਂ ਨੂੰ ਛੁੱਟੀ ਨਾ ਦਿਓ, ਇਹਨਾਂ ਨੂੰ ਤੰਗ ਕਰੋ, ਮੈਂਟਲੀ ਪ੍ਰੈਸ਼ਰ ਕਰੋ, ਹੈ ਨਹੀਂ ਤੁਹਾਡੀ ਛੁੱਟੀ ਨਹੀਂ ਅਪਰੂਵ ਹੋ ਰਹੀ। ਕਿੱਥੇ ਦਾ ਰੂਲ ਹੈ ਸਰ ਇਹ? ਮਤਲਬ ਅਸੀਂ ਪਹਿਲਾਂ ਬਹੁਤ ਸਾਰੀਆਂ ਮੰਗਾਂ ਰੱਖੜਾ ਸਾਹਿਬ ਕੋਲ ਦੇ ਚੁੱਕੇ ਸਰ, ਮਤਲਬ ਚਿੱਠੀਆਂ ਤੇ ਚਿੱਠੀਆਂ ਦੇ ਚੁੱਕੇ। ਅੱਜ ਵੀ ਅਸੀਂ ਰੱਖੜਾ ਸਾਹਿਬ ਨੂੰ ਪਿਛਲੀ ਵਾਰ ਕੇ ਪਿਛਲੀ ਵਾਰ ਸਾਨੂੰ ਫਿਰ ਆਸ਼ਵਾਸਨ।
ਆ ਬੜੀ ਦੁੱਖ ਦੀ ਗੱਲ ਹੈ ਕਿ ਇੱਕ ਇੰਸਟੀਚਿਊਟ ਦਸ਼ਮੇਸ਼ ਅਕੈਡਮੀ, ਜਿਸ ਦਾ ਨਾਮ ਪੂਰੇ ਦੇਸ਼ ਵਿੱਚ ਸੀ, ਇੱਥੋਂ ਬਹੁਤ ਸਾਰੇ ਬੱਚੇ ਪੜ੍ਹ ਕੇ ਚੰਗੇ ਜਗ੍ਹਾ ਤੇ ਅੱਜ ਕੋਈ ਆਫੀਸਰਸ ਹੈ, ਕੋਈ ਪਲੇਅਰਸ ਹੈ ਤੇ ਮਿਲਦੇ ਆ, ਕਿਉਂਕਿ ਮੈਂ ਅਨੰਦਪੁਰ ਸਾਹਿਬ ਤੋਂ ਐਮਐਲਏ, ਤਾਂ ਮੈਨੂੰ ਮਿਲਦੇ ਆ ਵੀ ਅਹ, ਅਸੀਂ ਤੁਹਾਡੇ ਅਨੰਦਪੁਰ ਸਾਹਿਬ ਪੜ੍ਹੇ ਹਾਂ, ਦਸ਼ਮੇਸ਼ ਅਕੈਡਮੀ ਪੜ੍ਹੇ ਹਾਂ। ਪਰ ਓਵਰ ਦਾ ਇਅਰਸ ਪਿਛਲੇ ਕੁਝ ਸਾਲਾਂ ਤੋਂ ਜਿਸ ਤਰੀਕੇ ਨਾਲ, ਜਿਸ ਬੁਰੇ ਤਰੀਕੇ ਨਾਲ ਦਸ਼ਮੇਸ਼ ਅਕੈਡਮੀ ਦਾ ਗ੍ਰਾਫ ਗਿਰਿਆ ਹੈ, ਇੱਥੇ ਬੱਚਿਆਂ ਦੀ ਗਿਣਤੀ ਘਟੀ ਹੈ, ਫੀਸਾਂ ਵਧਾਈਆਂ ਗਈਆਂ ਨੇ, ਨਾ ਕੋਈ ਇਲਾਕੇ ਨੂੰ ਫਾਇਦਾ।
ਨਾ ਕੋਈ ਅ, ਬੱਚਿਆਂ ਨੂੰ ਫਾਇਦਾ, ਜਦ ਕਿ ਸਾਡੇ ਪ੍ਰਾਈਵੇਟ ਸਕੂਲਸ ਇੰਨੇ ਜ਼ਿਆਦਾ ਐਕਸਲ ਕਰ ਰਹੇ ਆ। ਮੈਂ ਇੱਕ- ਜਦੋਂ ਇੱਕ ਦਿਨ ਰਿਵਿਊ ਕਰ ਰਿਹਾ ਸੀ ਤਾਂ ਇੱਕ ਦਿਨ ਇੱਕ ਸੈਕਿੰਡ, ਇੱਕ ਸੈਕਿੰਡ ਜੀ ਸਰ, ਪਹਿਲਾਂ ਸਰ ਅਸੀਂ ਤੁਹਾਡੀ ਸੁਣਨ ਆਏ, ਪਹਿਲਾਂ ਸਾਡੀ ਵੀ ਸੁਣੋ।
ਸਰ, ਟੀਚਰਾਂ ਨੂੰ ਵੀ ਨਹੀਂ ਕੁਝ ਦਿੱਤਾ ਜਾਂਦਾ ਨਾ।
ਇੱਥੇ ਤੱਕ ਕਿ ਵੀ ਹੈ ਕਿ we have a dispensary inside. ਸਾਡੇ ਇੱਕ ਡਿਸਪੈਂਸਰੀ ਹੈ ਜਿੱਥੇ ਇੱਕ ਡਾਕਟਰ ਤੇ ਹੈ ਤੇ ਉੱਥੇ ਵੀ ਜਿਹੜਾ ਕੋਈ ਜਾ ਨਹੀਂ ਜਾਂਦਾ। ਲੋਕਲ ਪਿੰਡਾਂ ਦੇ ਸਾਡੇ ਖੜੇ ਨੇ, ਇਹ ਸਾਰੇ ਲੋਕਲ ਪਿੰਡਾਂ ਦੇ, ਉਹ ਜਾ ਨਹੀਂ ਸਕਦੇ। ਲੋਕਲ ਪਿੰਡ ਵਾਲਾ ਇੱਥੋਂ ਕੋਈ ਰਸਤਾ ਇਸਤੇਮਾਲ ਨਹੀਂ ਕਰ ਸਕਦਾ। ਤਾਂ ਇਹ ਇਹ ਤਾਂ ਜਿੱਥੇ ਇਹ ਸਾਰੇ ਇਸ਼ੂਜ਼ ਦੇ ਉੱਤੇ ਅਸੀਂ ਕੰਮ ਕਰ ਹੀ ਰਹੇ ਹਾਂ, ਉਹ ਅਸੀਂ ਉਹ ਸ਼ਿਫਟ ਕਰਵਾ ਰਹੇ ਹਾਂ, ਹੋਰ ਵੀ ਚੀਜ਼ਾਂ। ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਆਪ ਦੇ ਵਿੱਚੋਂ ਚਾਰ ਪੰਜ ਬੰਦੇ ਇੱਕ ਪੂਰੀ ਵੈਲ ਡਰਾਫਟਡ ਐਪਲੀਕੇਸ਼ਨ, ਤਾਂ ਹੀ ਮੈਂ ਇਹਦੇ ਤੇ ਕੋਈ ਸੂ ਮੋਟੋ ਐਕਸ਼ਨ ਲੈ ਪਾਉਂਗਾ। ਤੁਸੀਂ ਅ, ਜਿਹੜਾ ਹੈ ਪਿਛਲੀ ਵਾਰ ਵੀ ਜਦੋਂ ਵੀ ਹੈ, ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੀ ਤੁਹਾਨੂੰ ਜਿਹੜੀ ਮਦਦ ਪਿਛਲੀ ਵਾਰ ਵੀ ਹੁਣ ਵੀ ਹੈ, ਬਟ ਤੁਸੀਂ ਲੀਗਲੀ ਜੇ ਚੱਲਣਾ ਹੈ ਨਾ, ਰਾਈਟ ਅ ਕੰਪਲੇਂਟ, ਸਾਰੇ ਇਸ਼ੂਜ਼ ਤੁਸੀਂ ਅੱਜ ਹੀ ਮੈਨੂੰ ਦੇ ਦਿਓ, ਮੈਂ ਮੰਡੇ ਨੂੰ ਹੀ ਸਮਨ ਕਰ ਲੈਣਾ ਸਾਰਾ ਜਿਹੜਾ ਹੈ, because ਸਾਡੇ ਡੀਓਜ਼ ਤੇ ਚਾਈਲਡ ਵੈਲਫੇਅਰ ਕਮੇਟੀ, ਜਿਵੇਂ ਆ ਪੇਰੈਂਟਸ ਨੇ ਦੱਸਿਆ, ਉਹ ਆ ਕੇ ਵਿਜ਼ਿਟ ਵੀ ਕਰ ਲੂਗੀ। We will get the inspections done, ਹੈ ਨਾ ਜੀ? ਤੁਸੀਂ ਅੱਜ ਹੀ ਕੋਈ ਵੀ ਜਾਣਾ ਮੈਮ, ਸਾਰੇ ਇਸ਼ੂਜ਼ ਪੇਰੈਂਟਸ ਵੱਲੋਂ ਵੀ, ਸਟਾਫ ਵੱਲੋਂ ਵੀ, ਜਿਹੜੇ ਨਾਨ ਟੀਚਿੰਗ ਸਟਾਫ ਹੈ ਉਹਨਾਂ ਵੱਲੋਂ ਉਹਨਾਂ ਵੱਲੋਂ ਵੀ ਦੇ ਦਿਓ ਤੇ ਬਾਈ ਸੋਮਵਾਰ ਇਹਨਾਂ ਨੂੰ ਲਿਓ। ਆਪਾਂ ਜਿਹੜਾ ਡੀਸੀ ਸਾਹਿਬ ਨੂੰ ਵੀ ਬੁਲਾ ਲੈਂਦੇ ਆ ਤੇ ਮੈਂ ਆਪਣੇ ਐਜੂਕੇਸ਼ਨ ਆਫੀਸਰਸ ਨੂੰ ਵੀ ਬੁਲਾ ਲੈਂਦਾ ਤੇ ਅਸੀਂ ਪੂਰਾ ਜੋ ਬਣਦੀ ਕਾਰਵਾਈ ਹੈ, we will take action.
Sir ਜੀ, ਬੱਚਿਆਂ ਦੀ ਰਿਕਾਰਡਿੰਗ ਕਰਦੀ ਹੈ ਪ੍ਰਿੰਸੀਪਲ ਕਿ ਨਹੀਂ ਰਿਕਾਰਡਿੰਗ ਕਰੋ, ਘਰੇ ਕੀ ਗੱਲ ਕਰ ਰਹੇ ਨੇ, ਬੱਚਾ ਗੱਲ ਹੀ ਨਹੀਂ ਕਰ ਸਕਦਾ।
ਮੈਮ, ਜੋ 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 ਕ੍ਰਿਮੀਨਲ ਐਕਸ਼ਨ ਹੈ, ਜਿਵੇਂ ਤੁਸੀਂ ਮੈਂ ਦੇਖਿਆ ਕਿ ਉਹ ਉਹਦੇ ਲਈ ਜਿਹੜੇ ਮੈਂ ਅ, ਹੁਣੇ ਦਾਨਿਸ਼ ਇਹ ਕਾਰਵਾਈ ਕਰੋ ਜਿਹੜੀ ਕੋਈ ਕ੍ਰਿਮੀਨਲ ਐਕਟ ਹੈ, ਪਰ ਜਿਹੜਾ ਤੁਹਾਡਾ ਕੋਈ ਦੂਜਾ ਇਸ਼ੂ ਹੈ, ਹੈ ਨਾ, ਅ, ਬੱਚਿਆਂ ਦੀ ਕੇਅਰ ਵਾਲਾ, ਉਹਦੇ ਤੇ ਅਸੀਂ ਜਿਹੜਾ ਤੁਸੀਂ ਮੈਨੂੰ ਇੱਕ ਹੁਣੇ ਇੱਕ written complaint as education minister ਮੇਰੇ ਨਾਮ ਦੇ ਉੱਤੇ ਦਿਓ। ਅ, ਹੁਣੇ ਸਰਪੰਚ ਸਾਹਿਬ ਨੂੰ ਫੜਾ ਦਿਓ, ਸੂਬੇਦਾਰ ਸਾਹਿਬ ਨੂੰ ਫੜਾ ਦਿਓ, ਕਿਸੇ ਨੂੰ ਵੀ ਫੜਾ ਦਿਓ ਤੇ ਅਸੀਂ ਉਹਦੇ ਤੇ ਹੁਣੀ ਜਿਹੜਾ ਹੈ we will call the meeting Monday ਸਵੇਰੇ ਹੀ ਆਪਾਂ ਕਰ ਦਿੰਦੇ ਹਾਂ। ਠੀਕ ਹੈ ਜੀ, ਘਬਰਾਉਣ ਦੀ ਲੋੜ ਨਹੀਂ, we will take action. ਤੇ ਕਿਸੇ ਦੇ ਵੀ ਕਿਸੇ ਦੀ ਵੀ ਨੌਕਰੀ ਜਿਹੜੀ ਹੈ ਸੌ ਪਰਸੈਂਟ ਦੀ ਗਾਰੰਟੀ ਹੈ। ਆਪਾਂ ਇੱਥੇ ਬੱਚੇ ਪੜ੍ਹਾਉਣੇ। ਅੱਜ ਸਾਡੇ ਅਹ, ਇੱਕ ਪਾਸੇ ਤਾਂ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਇੰਨਾ ਵੱਡਾ ਫੰਕਸ਼ਨ ਕਰਕੇ ਆਏ ਹਾਂ ਸਰਕਾਰੀ ਸਕੂਲਾਂ 'ਚ। ਸਾਡੇ ਸਰਕਾਰੀ ਸਕੂਲ ਐਕਸਲ ਕਰ ਰਹੇ ਨੇ। ਮੈਂ ਹੁਣ ਮੇਗਾ ਪੀਟੀਐਮ ਹੈ, ਸਾਡੇ ਸਰਕਾਰੀ ਸਕੂਲਾਂ 'ਚ ਮੇਲੇ ਲੱਗੇ ਹੋਏ ਅੱਜ ਉੱਥੋਂ ਹੀ ਸਾ- ਕਿਸੇ ਵੀ ਸਰਕਾਰੀ ਸਕੂਲ 'ਚ ਤੇ ਇੱਥੇ ਧਰਨਾ ਲੱਗਿਆ ਹੋਇਆ। ਤੇ ਤੁਸੀਂ ਅਹ, ਇਹ ਫਰਕ ਦੇਖੋ। ਤੇ ਆ ਮੈਨੂੰ ਪਤਾ ਲੱਗਿਆ ਸਵੇਰ ਦੀ ਜਿਹੜੀ ਇਹ ਗੱਲਬਾਤ ਚੱਲ ਰਹੀ ਸੀ, ਮੀਡੀਆ ਦੇ ਸਾਰੇ ਸਾਥੀਆਂ ਦਾ ਵੀ, ਸਾਰੇ ਮੀਡੀਆ ਨੇ ਬਹੁਤ ਚੰਗੇ ਤਰੀਕੇ ਨਾਲ ਤੁਹਾਡੀ ਆਵਾਜ਼ ਨੂੰ ਜਿਹੜਾ ਹੈ ਪਹੁੰਚਾਇਆ। ਸਾਰੇ ਤੁਹਾਡੇ ਨਾਲ ਹੈ, ਮੀਡੀਆ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਨਾਲ ਹੈ, ਸਾਡੇ ਸਾਰੇ ਲੋਕਲ ਲੀਡਰਸ਼ਿਪ, ਸਾਡੇ ਸਾਰੇ ਜਿਹੜੇ ਹੈ ਅ, ਸਾਰੇ ਸਾਥੀ ਤੁਹਾਡੇ ਨਾਲ ਹੈ। ਅ, ਤੁਸੀਂ ਘਬਰਾਓ ਨਾ ਤੇ ਅ, ਆਪਣੀ ਸਿਹਤ ਨਾ ਖਰਾਬ ਕਰੋ। ਜੋ ਵੀ ਐਕਸ਼ਨ ਉਹ ਬਣਦਾ ਐਕਸ਼ਨ ਲਵਾਂਗੇ, ਤੁਹਾਡਾ ਵਾਅਦਾ ਹੈ, ਮੇਰਾ ਮੇਰੀ ਪਰਸਨਲ ਕਮਿਟਮੈਂਟ ਹੈ। ਮੰਡੇ ਹੀ ਆ ਜਾਓ, ਚਾਰ ਪੰਜ ਸਾਥੀ ਜਿਨ੍ਹਾਂ ਚੋਂ ਅਲੱਗ-ਅਲੱਗ ਟੀਚਰਸ ਨੂੰ ਵੀ ਲੈ ਆਇਓ ਕੁਝ ਤੇ ਇੱਕ ਦੋ ਨਾਨ ਟੀਚਿੰਗ ਸਟਾਫ ਤੋਂ ਆ ਜਾਓ।
ਉਹ ਸਰ ਜੀ, ਸਭ ਦੀ ਮੰਗ ਇਹੀ ਹੈ ਕਿ ਪ੍ਰਿੰਸੀਪਲ ਰਹਿਣੀ ਨਹੀਂ ਚਾਹੀਦੀ।
ਸੈਕਿਊਰ। ਦੇਖੋ ਨਾ, ਪ੍ਰਿੰਸੀਪਲ ਨੂੰ ਵੀ ਹਟਾ ਦਿੰਦੇ, ਪਰ ਪਰਮਾਨੈਂਟ ਸੋਲੂਸ਼ਨ ਵੀ ਕਰਨੇ ਪੈਣਗੇ ਨਾ ਜੀ।
ਨਹੀਂ, ਪਹਿਲਾਂ ਤਾਂ ਪ੍ਰਿੰਸੀਪਲ
ਜੀ।
ਅਗਰ ਇਹ ਸੈਨਿਕ ਸਕੂਲ
ਅਸੀਂ ਨਹੀਂ, ਅਸੀਂ ਮੈਨੇਜਮੈਂਟ ਨੂੰ ਪਰਸੋਂ, ਤੁਸੀਂ ਅੱਜ ਹੀ ਦਿਓ, we will summon the management, ਉਹ ਜਵਾਬ ਲੈ ਕੇ ਆਉਣਗੇ। ਹਾਂ, ਅੱਜ ਹੀ ਤੁਸੀਂ ਜਿਹੜਾ ਹੈ ਅ, ਅ, ਅਸੀਂ ਅੱਜ ਹੀ ਮੈਨੇਜਮੈਂਟ ਨੂੰ ਨੋਟਿਸ ਕਰ ਦਾਂਗੇ, ਤੁਸੀਂ ਹੁਣੇ ਰਿਟਨ ਕੰਪਲੇਂਟ।
ਰੱਖੜਾ ਸਰ ਦਾ ਵੀ ਮੈਨੂੰ ਕਾਲ ਆਈ ਸੀਗੀ ਜਦੋਂ ਪਿਛਲਾ ਧਰਨਾ ਲੱਗਿਆ ਸੀਗਾ ਨਾ ਜੀ। ਮੈਨੂੰ ਉਹਨੇ ਇੱਕੋ ਗੱਲ ਕਹੀ ਕਿ ਹੰਸ ਸਾਹਿਬ, ਤੁਸੀਂ ਪਿਛਲੀ ਵਾਰੀ ਜਿਹੜੀਆਂ ਗੱਲਾਂ ਕਹੀਆਂ ਵੀ ਅਸੀਂ ਉਹਨੂੰ ਫੁੱਲ ਚੜਾਤਾ, ਤੁਹਾਡੇ ਕਹਿਣ ਤੇ ਬੰਦੇ ਰੱਖ ਲਏ ਸੀਗੇ, ਸਾਰਾ ਕੁਝ ਰੱਖ ਲਿਆ। ਮੈਂ ਕਿਹਾ ਸਰ, ਮੈਂ ਤੁਹਾਡੀ ਹਰ ਗੱਲ ਨਾਲ ਐਗਰੀ ਹੈ, ਪਰ ਜਿਹੜਾ ਹੁਣ ਮੈਨੂੰ ਮੈਂ ਸਟਾਰ ਅਕੈਡਮੀ ਬੰਦ ਹੁੰਦੀ ਹੋ ਜਾਵੇ ਵੀ ਹੁਣ ਜੋ ਤੁਸੀਂ ਕਰਨਾ ਕਰ ਲਓ, ਠੀਕ ਹੈ ਜੀ। ਵੀ ਮੈਂ ਤੁਹਾ- ਤੁਹਾਡੇ ਕਰਕੇ ਮੈਂ ਹੁਣ ਬਾਰ-ਬਾਰ ਮੈਂ ਕਿਸੇ ਨੂੰ ਚੇਂਜ ਨਹੀਂ ਕਰਨਾ। ਆਹ ਵਰਡਿੰਗ
ਕੋਈ ਗੱਲ ਨਹੀਂ।
ਰੱਖੜਾ ਸਰ ਨਾਲ ਅਸੀਂ ਵੀ
ਸ਼ੋ ਕੋਜ਼ ਨੋਟਿਸ ਐਦਾਂ ਚੱਲ ਰਿਹਾ ਕਿ ਜਿੱਦਾਂ ਅਸੀਂ ਕੋਈ ਗੁਨਾਹ ਕਰਤਾ। ਸਰ, ਇੱਕ ਧੁੱਪ 'ਚ ਬਹਿਣਾ ਵੀ ਗੁਨਾਹ ਹੈ ਸਾਡੇ ਲਈ।
ਤੇ ਸ਼ੁਭਮ ਸਰ, ਤਿੰਨ ਮਹੀਨੇ ਵਾਲਾ ਨੋਟਿਸ।
ਸਰ, ਉੱਪਰ
ਸਰ, ਮੇਰਾ ਨਾਮ ਰੁਪਿੰਦਰ ਹੈ ਜੀ। ਮੇਰੇ ਸਹੁਰਾ ਸਾਹਿਬ ਇੱਥੇ ਟ- ਟੇਲਰ ਐਂਡ ਜੋ ਧੋਬੀ ਦਾ ਕੰਮ ਕਰਦੇ ਸੀਗੇ। ਸਾਡੇ ਤੋਂ ਅਸੀਂ ਪਹਿਲਾਂ ਇੱਥੇ ਤੀਹ ਸਾਲ ਕੰਮ ਕੀਤਾ ਹੈ ਜੀ, ਠੀਕ ਹੈ ਜੀ। ਵਾਸ਼ਿੰਗ ਦਾ ਕੰਮ ਤੁਸੀਂ ਸਾਰੇ ਸਟਾਫ ਨੂੰ ਪੁੱਛੋ, ਜਦ ਤੱਕ ਅਸੀਂ ਕੰਮ ਕਰਦੇ ਸੀ ਕੋਈ ਦਿੱਕਤ ਨਹੀਂ ਆਈ ਸਾਡੇ। ਉਸ ਤੋਂ ਬਾਅਦ ਜਦੋਂ ਇਹ ਮੈਡਮ ਆਏ ਆ ਨਾ, ਉਸ ਤੋਂ ਬਾਅਦ ਸਾਡਾ ਇਹਨਾਂ ਨੇ, ਅਸੀਂ ਮਾੜੀ ਜਿਹੀ ਥੋੜੀ ਜਿਹੀ ਇੱਕ ਦਿੱਤੀ ਸੀਗੀ ਐਪਲੀਕੇਸ਼ਨ ਕਿ ਪੰਜ ਸਾਲ ਤੋਂ ਅਸੀਂ ਸੇਮ ਰੇਟ ਤੇ ਕੰਮ ਕਰ ਰਹੇ ਹਾਂ ਜੀ। ਹਰ ਇੱਕ ਦਾ ਇੱਕ ਹੁੰਦਾ ਮੋਟਿਵ, ਤੁਹਾਨੂੰ ਪਤਾ ਕਿੰਨੀ ਉਹ ਵਧ ਰਹੀ ਹੈ। ਤਾਂ ਅਸੀਂ ਜੋ ਹੈ ਇਹਨਾਂ ਨੂੰ ਨੋਟਿਸ ਦਿੱਤਾ ਸੀਗਾ ਕਿ ਸਾਡਾ ਜੋ ਹੈ ਥੋੜਾ ਜਿਹਾ ਰੇਟ ਵਧਾ ਦਿਓ। ਇਹਨਾਂ ਨੇ ਕੀ ਕੀਤਾ, ਸਾਡਾ ਜੰਦਾ ਹੀ ਲਗਾ ਦਿੱਤਾ ਗੇਟ ਨੂੰ ਕਿ ਕੋਈ ਧੋਬੀ ਅੰਦਰ ਅਲਾਉਡ ਨਹੀਂ ਹੈਗੇ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਜੰਦਾ ਲਗਾ ਕੇ ਸਾਡੀਆਂ ਤਿੰਨ ਚਾਰ ਲੱਖ ਦੀਆਂ ਮਸ਼ੀਨਾਂ ਸੀਗੀਆਂ ਅੰਦਰ ਸਰ, ਕਿਸੇ ਅਣਜਾਣ ਬੰਦਿਆਂ ਨੂੰ ਬੁਲਾ ਕੇ ਉੱਥੇ ਕੰਮ ਕਰਵਾਉਂਦੇ ਰਹੇ, ਸਾਡਾ ਜੰਦਾ ਵੀ ਤੋੜ ਦਿੱਤਾ। ਉਸ ਤੋਂ ਬਾਅਦ ਸਾਡੀਆਂ ਮਸ਼ੀਨਾਂ ਖਰਾਬ ਕਰ ਦਿੱਤੀਆਂ। ਸਾਨੂੰ ਨੋਟਿਸ ਦੇ ਰਹੇ ਆ ਕਿ ਇੰਨੀ ਤਰੀਕ ਤੱਕ ਤੁਹਾਡੀਆਂ ਮਸ਼ੀਨਾਂ ਚੁੱਕ ਲਓ, ਨਹੀਂ ਤਾਂ ਅਸੀਂ ਜੋ ਹੈ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਅਸੀਂ ਇੱਥੇ ਆ ਕੇ ਵੀਡੀਓ ਬਣਾ ਕੇ ਗਏ ਸੀਗੇ, ਮੈਂ ਵੀਡੀਓ ਬਣਾਈ ਸੀਗੀ, ਮੇਰੇ ਕੋਲ ਵੀਡੀਓ ਮੌਜੂਦ ਹੈਗੀ ਆ। ਉਸ ਤੋਂ ਬਾਅਦ ਜਦੋਂ ਵੀਡੀਓ ਬਣਾਈ, ਇੱਥੇ ਚੌਂਕੀਦਾਰ ਭਾਜੀ ਸੀਗੇ, ਉਹਨੂੰ ਕੱਢ ਦਿੱਤਾ ਕਿ ਤੂੰ ਉਹਨੂੰ ਵੀਡੀਓ ਕਿਉਂ ਬਣਾ ਦਿੱਤੀ। ਮੈਂ ਕਾਲਸ ਤੇ ਕਾਲਸ ਕਰਦੀ ਰਹੀ ਉਹਨਾਂ ਨੂੰ, ਮੇਰੇ ਕੋਲ ਰਿਕਾਰਡਿੰਗ ਪਈ ਹੈ। ਇੰਨੀ ਜ਼ਿਆਦਾ ਗੰਦੇ ਤਰੀਕੇ ਨਾਲ ਗੱਲ ਕੀਤੀ ਹੈ ਮੈਡਮ ਨੇ ਮੇਰੇ ਨਾਲ। ਸਾਡਾ ਕੋਈ ਹੁਣ ਹੈ ਨਹੀਂ ਇੱਥੇ ਦਾ ਮਤਲਬ ਕੋਈ ਵੀ, ਅਸੀਂ ਆਪਣੀਆਂ ਮਸ਼ੀਨਾਂ ਚੁੱਕ ਚੁੱਕੇ ਆ। ਪਰ ਮੈਂ ਫਿਰ ਵੀ ਇੱਥੇ ਆਈ ਹਾਂ ਜਦੋਂ ਮੈਂ ਸੁਣਿਆ ਕਿ ਬੱਚੇ ਨੂੰ ਇੰਨੀ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ, ਐਲਰਜੀ ਹੋ ਰਹੀ ਹੈ। ਉਹ ਸਾਡੇ ਜਦੋਂ ਤੱਕ ਅਸੀਂ ਧੋਬੀ ਚਲਾ ਰਹੇ ਸੀਗੇ, ਕੰਮ ਕਦੇ ਨਹੀਂ ਹੋਈ। ਉਸ ਤੋਂ ਬਾਅਦ ਜਦੋਂ ਤੁਸੀਂ ਕਿਸੇ ਹੋਰ ਬੰਦੇ ਨੂੰ ਏਦਾਂ ਦਾ ਕੰਮ ਦੋਵੋਗੇ ਇੰਨੇ ਬੱਚਿਆਂ ਦਾ, ਤਾਂ ਪ੍ਰੋਬਲਮ ਤਾਂ ਸਰ ਆਏਗੀ।
ਆਮਣਾ ਸਾਹਮਣਾ ਹੋਵੇ ਤੇ ਮੈਨੂੰ ਕੋਈ ਤੇਰੀ ਕੰਪਲੇਂਟ ਆਏ ਤੇ ਮੈਂ ਤੇਰੀ ਅਹ, ਕੀ ਕਹਿੰਦੇ, ਤੇਰੇ ਨਾਲ ਲਿਖਤ ਵਿੱਚ ਹੋ ਜਾਵਾਂ। ਔਰ ਫਿਰ ਉਸਨੂੰ ਵਰਬਲੀ ਇੰਨਾ ਜ਼ਿਆਦਾ ਟੌਰਚਰ ਕੀਤਾ ਕਿ ਉਹ ਮੈਂਟਲੀ ਇੱਕਦਮ ਟਰਾਮਾ 'ਚ ਹੀ ਚਲੀ ਗਈ, ਜਿਸ ਨੂੰ ਕਹਿ ਸਕਦੇ ਹੋ ਤੁਸੀਂ, ਮਤਲਬ ਪੈਨਿਕ ਪੈਨਿਕ ਅਟੈਕ ਹੋ ਗਿਆ। ਹੁਣ ਇਸ ਟਾਈਮ ਤੱਕ ਵੀ ਉਹ ਸਟੇਬਲ ਨਹੀਂ ਹੈ, ਕਹਿੰਦੇ ਹੁਣ ਏਮਸ ਲੈ ਕੇ ਗਏ ਵੇ ਆ ਉਹਨੂੰ। ਤੁਸੀਂ ਇਹ ਸੋਚੋ ਕਿ ਕਿੰਨਾ ਮੈਂਟਲ ਹਰਾਸਮੈਂਟ। ਅਸੀਂ ਵੀ ਅਸੀਂ ਕਹੀ ਜਾਂਦੀ ਆ ਮੈਂਟਲ ਹੈਲਥ ਦੇ ਉੱਤੇ ਕੰਮ ਕਰੋ ਟੀਚਰਸ ਦੀ, ਹੁਣ ਕਿੱਦਾਂ ਕਰੀਏ? ਮੈਂਟਲ ਹੈਲਥ ਕਿੱਥੇ ਹੈ ਸਾਡੀ, ਦੱਸੋ ਸਰ।
ਸਰ, ਧੁੱਪ 'ਚ ਬਹਿਣਾ ਕੋਈ ਗੁਨਾਹ ਨਹੀਂ।
ਕੱਚਾ ਕਰਤਾ, ਫਿਰ ਦੁਬਾਰਾ ਕੰਟਰੈਕਟ ਤੇ ਕਰਤਾ। ਸਾਡੀ ਇਹ ਹਾਲਤ ਹੋ ਗਈ ਕਿ ਸੁਸਾਈਡ ਕਰਨ ਤੱਕ ਅਸੀਂ ਚਲੇ ਗਏ। ਮੈਂ ਇੱਥੋਂ ਨੌਕਰੀ ਛੱਡ ਰਹੀ ਸੀ, ਮੈਨੂੰ ਕੁਝ ਟੀਚਰਾਂ ਨੇ ਕਿਹਾ ਕਿ ਨਹੀਂ, ਤੁਸੀਂ ਨੌਕਰੀ ਨਹੀਂ ਛੱਡਣੀ, ਆਪਾਂ ਇਕੱਠੇ ਲੜਾਂਗੇ।
ਬਾਰਾਂ ਸਾਲ ਹੋ ਗਏ ਸਰ ਮੈਨੂੰ ਇੱਥੇ ਜੌਬ ਕਰਦੇ ਨੂੰ। ਬਾਰਾਂ ਸਾਲ ਬਾਅਦ ਕਿੱਥੇ ਮੈਨੂੰ ਪੱਕਾ ਕੀਤਾ ਸੀਗਾ, ਉਹ ਮੈਡਮ ਨੇ ਫਿਰ ਦੁਬਾਰਾ ਸਾਨੂੰ ਕੱਚਾ ਕਰਤਾ। ਸਰ, ਇਹ ਸਾਡੀਆਂ ਪ੍ਰੋਬਲਮਸ ਨੇ, ਇਹ ਜਿਹੜੀਆਂ ਹੱਲ।
ਹਾਂਜੀ, ਮੇਰੇ ਕੋਲ ਦਸ ਛੋਟੇ ਬੱਚੇ ਹੈ ਜੀ ਅੱਠਵੀਂ ਤੱਕ ਦੇ। ਮੈਨੂੰ ਕਹਿੰਦੇ, ਮੈਂ ਉਹਨਾਂ ਨੂੰ ਡਿਮਾਂਡ ਕੀਤੀ ਕਿ ਮੈਨੂੰ ਸਟਾਫ ਦਿਓ, ਬੱਚੇ ਰੁਲ ਰਹੇ ਹੈ, ਬੱਚਿਆਂ ਦੇ ਕੰਮ ਨਹੀਂ ਹੋ ਰਹੇ, ਬੱਚਿਆਂ ਦੇ ਕੱਪੜੇ ਨਹੀਂ ਧੋ ਹੋ ਰਹੇ, ਬੱਚਿਆਂ ਦੀ ਪ੍ਰੈਸ ਨਹੀਂ ਹੋ ਰਹੀ ਹੈ। ਮੈਂ ਸਾਰੇ ਉਹਨਾਂ ਨੂੰ ਜਦੋਂ ਵੀ ਉਹਨਾਂ ਕੋਲ ਕੋਈ ਇਸ ਤਰ੍ਹਾਂ ਦਾ ਆਪਣਾ ਸਮੱਸਿਆ ਲੈ ਕੇ ਜਾਂਦੀ ਹੈ, ਮੈਨੂੰ ਇੱਕੋ ਗੱਲ ਕਹਿੰਦੇ, ਮੇਰੇ ਕੋਲ ਸਟਾਫ ਨਹੀਂ ਹੈਗਾ, ਤੈਨੂੰ ਕੱਲੀ ਨੂੰ ਹੀ ਕਰਨਾ ਪਊਗਾ, ਤੂੰ ਹੀ ਅਰੇਂਜ ਕਰੇਂਗੀ, ਤੈਨੂੰ ਦੇਖਣਾ ਪਊਗਾ, ਜੇ ਕੋਈ ਸ਼ਿਕਾਇਤ ਆ ਗਈ ਤਾਂ ਤੈਨੂੰ ਟਾਰਗੇਟ ਕੀਤਾ ਜਾਏਗਾ, ਤੂੰ ਉਹਦੀ ਰਿਸਪੌਂਸੀਬਲ ਹੋਏਗੀ, ਤੇਰੇ ਤੋਂ ਜ਼ਿੰਮੇਵਾਰੀ ਹੈ, ਤੇਰੇ ਤੋਂ ਜਵਾਬ ਲਿਆ ਜਾਏਗਾ। ਮੈਨੂੰ ਦੋ ਦੋ ਘੰਟੇ ਅੰਦਰ ਬਿਠਾ ਕੇ ਇੰਨਾ ਹਰਾਸ ਕੀਤਾ ਜੀ। ਮੈਨੂੰ ਪਤਾ ਨਹੀਂ ਕਿੰਨੇ ਕੁ ਨੋਟਿਸ ਹੋਰ ਸਟਾਫ ਮੈਂਬਰਾਂ ਤੋਂ, ਪਤਾ ਨਹੀਂ ਕਿੰਨੇ ਕੁ ਮੇਰੇ ਅਗੇਂਸਟ ਕੰਪਲੇਂਟਾਂ ਲਿਖਵਾ ਲਿਖਵਾ ਕੇ ਮੈਨੂੰ ਅੰਦਰ ਬਿਠਾਉਂਦੇ ਆ ਦੋ ਦੋ ਘੰਟੇ ਤੇ ਮੈਨੂੰ ਜ਼ਬਰਦਸਤੀ ਰੁਆ ਰੁਆ ਕੇ ਅੰਦਰੋਂ ਬਾਹਰ ਕੱਢਦੇ ਆ ਜੀ। ਤੇ ਮੈਂ ਨਾ ਵੀ ਕਰਦੀ ਹਾਂ ਕਿ ਅਗਰ ਮੈਂ ਇਹ ਕੰਮ ਨਹੀਂ ਕਰ ਪਾ ਰਹੀ ਤਾਂ ਤੁਸੀਂ ਮੇਰੇ ਤੋਂ ਇਹ ਐਡੀਸ਼ਨਲ ਚਾਰਜ ਵਾਪਸ ਲੈ ਲਓ, ਉਹ ਵੀ ਨਹੀਂ ਲੈਣਾ। ਕਹਿੰਦੀ ਮੈਂ ਤੇ ਤੂੰ ਤੂੰ ਪੂਰਾ ਇਹੀ ਤੂੰ ਹੀ ਕਰੇਂਗੀ ਸਭ ਕੁਝ ਜੋ ਹੈ।
ਬੱਚਿਆਂ ਨੂੰ ਇੰਨੀ ਗੰਦੀ ਬਿਮਾਰੀ ਲੱਗੀ ਹੋਈ ਹੈ ਨਾ ਕਿ ਬਹੁਤ ਜ਼ਿਆਦਾ, ਬੱਚੇ ਦਾ ਬਹੁਤ ਬੁਰਾ ਹਾਲ ਹੈ ਔਰ ਖਾਸ ਕਰ।
ਮੈਨੂੰ ਪਤਾ ਲੱਗਿਆ ਸੀ ਜੀ ਅੱਜ ਸਵੇਰੇ ਸਾਡੇ ਸਾਰੇ ਲੋਕਲ ਸਾਡੀ ਟੀਮ ਵੱਲੋਂ ਕਿ ਦਸ਼ਮੇਸ਼ ਅਕੈਡਮੀ Sri Anandpur Sahib, ਅ, ਜੋ ਪ੍ਰੀਮੀਅਮ ਸਾਡਾ ਐਜੂਕੇਸ਼ਨਲ ਇੰਸਟੀਚਿਊਟ ਸੀ, ਜਿਸ ਨੂੰ ਪੰਜਾਬ ਸਰਕਾਰ ਨੇ ਅ, ਲਗਭਗ ਇੱਕ ਸੌ ਅੱਸੀ ਕਿੱਲੇ ਜਿਹੜੀ ਜ਼ਮੀਨ ਹੈ ਉਹ ਦਿੱਤੀ ਹੈ, ਅ, ਉਸ ਦੇ ਬਾਵਜੂਦ ਜਿਹੜਾ ਇੱਥੇ ਦੇ ਜੋ ਕੰਪਲੇਂਟਸ ਹੈ ਸਟਾਫ ਵੱਲੋਂ, ਪੇਰੈਂਟਸ ਵੱਲੋਂ, ਬੱਚਿਆਂ ਵੱਲੋਂ, ਪੇਰੈਂਟਸ ਬਹੁਤ ਦੁਖੀ ਹੈ ਕਿ ਬੱਚਿਆਂ ਨੂੰ ਇੱਥੇ ਸਕਿਨ ਪ੍ਰੋਬਲਮ, ਡਿਜ਼ੀਜ਼ਸ ਹੋ ਰਹੇ ਹੈ, ਸਟਾਫ ਮੈਂਟਲ ਟਰਾਮਾ ਦੇ ਵਿੱਚ ਹੈ, ਕੁਝ ਟੀਚਰਸ ਇਸ ਵਕਤ ਐਡਮਿਟਡ ਵੀ ਨੇ। ਤੇ ਅ, ਅੱਜ ਇਹਨੇ ਪ੍ਰੋਟੈਸਟ ਕੀਤਾ ਤੇ ਮੈਂ ਪੂਰੇ ਸ਼ਹਿਰ 'ਚ ਹੀ ਸੀਗਾ ਤਾਂ ਮੈਂ ਇੱਥੇ ਪਹੁੰਚਿਆ ਤੇ ਇਹਨਾਂ ਤੋਂ ਜਿਹੜੀ ਰਿਟਨ ਕੰਪਲੇਂਟ ਹੈ ਉਹ ਲਈ ਹੈ ਤੇ ਅਸੀਂ ਜਿਹੜੀ ਸਕੂਲ ਦੀ ਮੈਨੇਜਮੈਂਟ ਹੈ, ਸਾਰੇ ਟਰਸਟੀਜ਼ ਨੂੰ ਸਮਨ ਕਰ ਲਿਆ। ਜੋ ਕ੍ਰਿਮੀਨਲ ਐਕਸ਼ਨ ਹੋਊਗਾ ਉਹ ਪੰਜਾਬ ਪੁਲਿਸ ਲਊਗੀ। ਜੋ ਅ, ਪੰਜਾਬ ਸਰਕਾਰ ਲੈਵਲ ਤੇ ਜਾਂ ਸਾਨੂੰ ਐਜ਼ ਐਜੂਕੇਸ਼ਨ ਡਿਪਾਰਟਮੈਂਟ ਸਾਨੂੰ ਜਿਹੜੇ ਕਦਮ ਚੱਕਣੇ ਪੈਣਗੇ, ਜੇਕਰ ਉਹਨਾਂ ਦਾ ਜਵਾਬ ਸੈਟੀਸਫੈਕਟਰੀ ਨਹੀਂ ਹੋਇਆ ਦਸ਼ਮੇਸ਼ ਅਕੈਡਮੀ ਦੇ ਮੈਨੇਜਮੈਂਟ ਦਾ, ਤਾਂ ਅਸੀਂ ਉਹ ਜਿਹੜਾ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।